ਦੱਖਣ ਦੀ ਉਦਾਸੀ ਦੌਰਾਨ ਜਦੋਂ ਗੁਰੂ ਨਾਨਕ ਦੇਵ ਜੀ ਮੱਧ ਪ੍ਰਦੇਸ਼ ਗਏ ਤਾਂ ਉਹਨਾਂ ਨੇ ਉੱਥੇ ਇੱਕ ਆਦਮਖੋਰ ਕਬੀਲੇ ਬਾਰੇ ਸੁਣਿਆ। ਲੋਕਾਂ ਨੇ ਇਹ ਦੱਸਿਆ ਕਿ ਇੱਥੇ ਇੱਕ ਕਬੀਲਾ ਹੈ ਜਿੱਥੋਂ ਦੇ ਮੁਖੀਏ ਦਾ ਨਾਂ ਕੌਡਾ ਰਾਕਸ਼ ਹੈ ਅਤੇ ਉਹ ਇਨਸਾਨਾਂ ਨੂੰ ਤਲ ਕੇ ਖਾਂਦਾ ਹੈ। ਗੁਰੂ ਸਾਹਿਬ ਜੀ ਨੇ ਇਹ ਸੁਣਨ ਤੋਂ ਬਾਅਦ ਕੌਡੇ ਰਾਕਸ਼ ਦਾ ਉਧਾਰ ਕਰਨ ਦੀ ਸੋਚੀ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਕੌਡੇ ਰਾਕਸ਼ ਨੂੰ ਮਿਲਣ ਦੇ ਲਈ ਜੰਗਲ ਵੱਲ ਚਲੇ ਗਏ। ਅਸਲ ਵਿੱਚ ਇਹ ਇੱਕ ਭੀਲ ਕਬੀਲਾ ਸੀ ਜਿਹੜਾ ਕਿ ਲੰਬੇ ਸਮੇਂ ਤੋਂ ਜੰਗਲ ਵਿੱਚ ਰਿਹਾ ਕਰਦਾ ਸੀ। ਜੰਗਲ ਵਿੱਚ ਜਾਂਦੇ ਜਾਂਦੇ ਜਦੋਂ ਮਰਦਾਨਾ ਜੀ ਨੂੰ ਭੁੱਖ ਲੱਗੀ ਤਾਂ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਜੰਗਲ ਵਿੱਚੋਂ ਖਾਣਾ ਲੱਭ ਕੇ ਖਾਣ ਦੀ ਹਦਾਇਤ ਦਿੱਤੀ। ਜਦੋਂ ਭਾਈ ਮਰਦਾਨਾ ਜੀ ਜੰਗਲ ਵਿੱਚ ਖਾਣਾ ਲੱਭਣ ਗਏ ਤਾਂ ਉਹਨਾਂ ਨੂੰ ਭੀਲ ਕਬੀਲੇ ਵੱਲੋਂ ਕਾਬੂ ਕਰਕੇ ਇੱਕ ਰੁੱਖ ਨਾਲ ਬੰਨ੍ਹ ਦਿੱਤਾ ਗਿਆ। ਆਖਦੇ ਹਨ ਕਿ ਭੀਲ ਕਬੀਲੇ ਦੇ ਮੁਖੀਏ ਨੇ ਕੜਾਹੀ ਵਿੱਚ ਤੇਲ ਗਰਮ ਕਰਕੇ ਜਦੋਂ ਮਰਦਾਨਾ ਜੀ ਨੂੰ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਉੱਥੇ ਆ ਪਹੁੰਚੇ। ਗੁਰੂ ਨਾਨਕ ਦੇਵ ਜੀ ਨੇ ਉੱਥੇ ਆ ਕੇ ਭੀਲ ਕਬੀਲੇ ਦੇ ਮੁਖੀਆ ਕੌਡੇ ਰਾਕਸ਼ ਨੂੰ ਅਜਿਹਾ ਕਰਨ ਦਾ ਕਾਰਨ ਪੁੱਛਿਆ ਤਾਂ ਕੌਡੇ ਰਾਕਸ਼ ਨੇ ਆਪਣੇ ਦਿਲ ਦਾ ਦਰਦ ਬਿਆਨ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਦੱਸਿਆ ਕਿ ਇਹ ਵੱਡੇ ਕਬੀਲੇ ਦੇ ਲੋਕ ਉਹਨਾਂ ਨਾਲ ਜਾਤ ਪਾਤ ਜਾਂ ਨੀਵੀਂ ਜਾਤ ਦਾ ਹੋਣ ਕਰਕੇ ਵਿਤਕਰਾ ਕਰਦੇ ਹਨ। ਲੰਬੇ ਸਮੇਂ ਤੋਂ ਹੋ ਰਹੇ ਵਿਤਕਰੇ ਕਾਰਨ ਉਹਨਾਂ ਦੇ ਮਨ ਦੇ ਭਾਵ ਇਹਨਾਂ ਪ੍ਰਤੀ ਨਫ਼ਰਤ ਨਾਲ ਭਰ ਚੁੱਕੇ ਸਨ। ਜਦੋਂ ਗੁਰੂ ਸਾਹਿਬ ਜੀ ਨੇ ਸਾਰੀ ਗਾਥਾ ਸੁਣੀ ਤਾਂ ਉਹਨਾਂ ਨੇ ਉਸ ਦਾ ਉਧਾਰ ਕਰਨ ਦੇ ਲਈ ਬਾਣੀ ਦਾ ਉਚਾਰਨ ਕੀਤਾ ਅਤੇ ਉਹਨਾਂ ਵਿੱਚੋਂ ਭੇਦ ਭਾਵ, ਜਾਤ ਪਾਤ ਦੀ ਨਫ਼ਰਤ ਨੂੰ ਖਤਮ ਕਰ ਦਿੱਤਾ। ਨਾਲ ਹੀ ਉਹਨਾਂ ਨੇ ਵੱਡੇ ਕਬੀਲੇ ਦੇ ਲੋਕਾਂ ਦੇ ਅੰਦਰੋਂ ਵੀ ਇਹ ਭੇਦਭਾਵ ਨੂੰ ਮੇਟ ਕੇ ਉਹਨਾਂ ਵਿੱਚ ਸਮਝੌਤਾ ਕਰਵਾ ਦਿੱਤਾ। ਆਖਦੇ ਹਨ ਇਸ ਤੋਂ ਬਾਅਦ ਕੌਡੇ ਰਾਕਸ਼ ਨੇ ਕਦੇ ਵੀ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ ਅਤੇ ਨਾ ਹੀ ਉੱਥੋਂ ਦੇ ਲੋਕਾਂ ਨੇ ਨੀਵੀਂ ਜਾਤ ਦਾ ਹੋਣ ਕਰਕੇ ਉਹਨਾਂ ਨਾਲ ਕੋਈ ਭੇਦਭਾਵ ਕੀਤਾ। ਇੱਥੇ ਉਧਾਰ ਸਿਰਫ ਕੌਡੇ ਰਾਕਸ਼ ਦਾ ਨਹੀਂ ਸੀ, ਸਗੋਂ ਉੱਥੋਂ ਦੇ ਰਹਿਣ ਵਾਲੇ ਸਾਰੇ ਮੂਲ ਨਿਵਾਸੀਆਂ ਦਾ ਸੀ, ਜਿਨ੍ਹਾਂ ਦੇ ਵਿੱਚੋਂ ਗੁਰੂ ਸਾਹਿਬ ਨੇ ਜਾਤ ਪਾਤ ਦੀ ਨਫ਼ਰਤ ਨੂੰ ਖਤਮ ਕਰਕੇ ਇੱਕ ਪਰਮਾਤਮਾ ਦੀ ਉਪਜ ਦੱਸਦੇ ਹੋਏ ਸਾਰਿਆਂ ਨੂੰ ਰਲ ਮਿਲ ਕੇ ਰਹਿਣ ਦੀ ਗੱਲ ਆਖੀ।